ਇੱਕ ਗੱਲ ਬੜੀ ਸੋਹਣੀ ਇੰਜੀਨੀਅਰ ਰਾਸ਼ਿਦ ਹੋਰਾਂ ਦੀ ਲੱਗੀ, ਉਹ ਤੁਹਾਡੇ ਨਾਲ ਸਾਂਝੀ ਕਰ ਦਈਏ, ਫਿਰ ਆਪਾਂ ਜਿਹੜੀਆਂ ਆਪਣੀਆਂ ਪੰਜਾਬ ਵਾਲੀਆਂ ਖਬਰਾਂ ਉੱਧਰ ਆਉਣੇ ਆ। ਮਿੰਟੂ ਜੀ, ਜਿਵੇਂ ਜਵਾਕ ਨਹੀਂ ਕਹਿੰਦਾ ਹੁੰਦਾ ਵੀ ਮੈਨੂੰ ਥੋੜ੍ਹਾ ਜਿਹਾ ਮੌਕਾ ਦਿਓ ਜਾਂ ਮੈਨੂੰ ਥੋੜ੍ਹੀ ਜਿਹੀ ਚੀਜ਼ ਦੇ ਦਿਓ ਨਾ, ਮੇਰਾ ਮਨ ਵਸਦੇ ਨਾ।
ਹੂੰ
ਰਾਸ਼ਿਦ ਸਾਹਿਬ ਨੇ ਗੱਲ ਨਾ ਉਹ ਇੱਕ ਇੱਕੋ ਲਾਈਨ ਪੜ੍ਹ ਕੇ ਵੀ ਕਹਿੰਦੇ ਡੇਢ ਲੱਖ ਦੇ ਕੇ ਆਇਆ, ਮੈਨੂੰ ਬੋਲਣ ਦਿਓ
ਆਏ ਹਾਏ ਹਾਏ,
ਨਾ। ਖੁੱਭ ਗਈ ਆ ਗੱਲ ਵੀ ਬੋਲਣ ਵਾਸਤੇ ਵੀ ਤੁਹਾਨੂੰ ਪੈਸੇ ਦੇਣੇ ਪੈਂਦੇ ਆ, ਉਸ ਜਗ੍ਹਾ ਤੇ ਜਾਣ ਵਾਸਤੇ ਵੀ ਤੁਹਾਨੂੰ ਪੈਸੇ ਦੇਣੇ ਪੈਂਦੇ।
ਸਦਨ ਦੇ ਵਿੱਚ। ਜੀ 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 ਦੇਖੋ, ਕਿੰਨਾ ਮਤਲਬ ਕਿ ਅਜੀਬ ਮਾਹੌਲ ਹੁੰਦਾ ਨਾ ਜਦੋਂ ਕੋਈ ਬੰਦਾ ਜੇਲ੍ਹ ਚੋਂ ਪਾਰਲੀਮੈਂਟ 'ਚ ਜਾਵੇ ਯਾਰ।
ਹੂੰ
ਜੇਲ੍ਹ ਚੋਂ ਅਦਾਲਤ ਆਉਣ ਦੀ ਬੜੀ ਖੁਸ਼ੀ ਹੁੰਦੀ ਆ, ਸਾਰੀ ਰਾਤ ਨੀਂਦ ਨਹੀਂ ਆਉਂਦੀ ਵੀ ਯਾਰ ਆਪਦੇ ਸ਼ਹਿਰ 'ਚ ਤਰੀਕ ਆ।
ਜੀ।
ਬੰਦਾ ਊਂ ਹੀ ਉੱਥੋਂ ਸਰੋਂ ਦਾ ਤੇਲ ਲੈ ਕੇ ਬੋਦੇ ਚੋਪੜੀ ਜਾਂਦਾ ਯਾਰ ਸਵੇਰੇ, ਤੇ ਜਿਹਦੀ ਕਿਤੇ ਵੇਲਣ ਬੁਲਣ ਆਉਣੀ ਹੋਵੇ ਸਰ, ਉਹ ਤੇ ਨੱਚਦਾ ਫਿਰਦਾ ਉਹ ਤੇ ਇਹ ਅੱਡੀ ਤੇ ਭੰਗੜੇ ਪਾਉਂਦਾ ਫਿਰਦਾ ਵੀ ਮਤਲਬ ਕਿ ਮਾਹੌਲ ਬਣ ਗਿਆ।
ਹੂੰ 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 ਬਾਹਰ ਨਿਕਲਣਾ ਮਤਲਬ ਉਹ ਇਸ ਮਾਹੌਲ ਦੇ ਵਿੱਚ।
ਹਾਂ ਬਸ। ਤੇ, ਤੇ ਕਿਸੇ ਬੰਦੇ ਨੇ ਜੇਲ੍ਹ ਦੇ ਵਿੱਚੋਂ ਪਾਰਲੀਮੈਂਟ 'ਚ ਆਉਣਾ ਹੋਵੇ, ਕਿਆ ਹੀ ਬਾਤ ਆ ਸਰ।
ਹੂੰ
ਤੁਹਾਨੂੰ ਇੱਕ ਇਤਿਹਾਸ ਦੱਸਾਂ।
ਹੂੰ
ਅਤੀਕ ਅਹਿਮਦ ਮਾਰਿਆ, ਯਾਦ ਹੋਣਾ, ਕਸਟਡੀ 'ਚ ਮਾਰਿਆ ਅਤੀਕ ਅਹਿਮਦ।
ਜੀ।
ਅਤੀਕ ਅਹਿਮਦ ਕਿਉਂ ਮਾਰਿਆ ਕਿਤੇ ਤੁਹਾਨੂੰ ਇਹ ਵੀ ਮੈਂ ਦੱਸੂਗਾ। ਅਤੀਕ ਅਹਿਮਦ ਦੀ ਇਹ ਜਿਹੜੀ ਮਰਡਰ ਮਿਸਟਰੀ ਉਹ ਵੀ ਕਲੀਅਰ ਆ, ਹੁਣ ਹੌਲੀ ਹੌਲੀ ਹੋ ਜਾਣੀ ਆ।
ਹੂੰ
ਇਹਨੇ ਬਹੁਤ ਵੱਡਾ ਚੈਲੰਜ ਕਰ ਦਿੱਤਾ ਸੀਗਾ ਵੱਡੇ ਬੰਦੇ ਨੂੰ ਕਿ ਵੀ ਅਤੀਕ ਨੇ ਸਦਾ ਜੇਲ੍ਹ 'ਚ ਨਹੀਂ ਰਹਿਣਾ ਸਰ।
ਜੀ। ਹੂੰ
ਚਲੋ ਮੈਂ ਦੱਸ ਹੀ ਦੇਣਾ ਥੋੜੀ ਖੋਲ ਕੇ।
ਹੂੰ
ਤਾਂ ਉਸ ਤੋਂ ਬਾਅਦ ਉੱਥੋਂ ਬਾਅਦ ਸਮਝ ਲਓ ਕਿ ਉਹਦੀ ਮੌਤ ਤੈਅ ਹੋ ਗਈ ਸੀ।
<laughs> ਫਿਕਰ ਪੈ ਗਈ ਅਗਲੇ ਨੂੰ। ਜੀ।
ਬਾਕੀ ਸਾਰੀਆਂ ਕੜੀਆਂ ਤੁਸੀਂ ਜੋੜ ਲੈਣੀਆਂ। ਅਤੀਕ ਅਹਿਮਦ ਉਹ ਸ਼ਖਸ ਸੀਗਾ ਜਿਸ ਨੇ ਜੇਲ੍ਹ ਚੋਂ ਸੰਸਦ 'ਚ ਜਾ ਕੇ ਸ਼ਾਇਦ ਮਨਮੋਹਨ ਸਿੰਘ ਸਰਕਾਰ ਨੂੰ ਬਚਾ ਲਿਆ ਸੀਗਾ।
ਹੂੰ
ਅਤੀਕ ਅਹਿਮਦ ਮੈਂਬਰ ਪਾਰਲੀਮੈਂਟ ਸੀਗਾ ਉਸ ਵੇਲੇ।
ਹੂੰ ਜੀ।
ਅਤੀਕ ਅਹਿਮਦ ਉਹ ਮੈਂਬਰ ਪਾਰਲੀਮੈਂਟ ਸੀ ਜਦੋਂ ਇਹ ਬਣ ਗਈ ਬੀਬੀ ਮਾਇਆਵਤੀ ਮੁੱਖ ਮੰਤਰੀ, ਇਹ ਮਗਰ ਲੱਗ ਗਈ ਉਹਦੇ, ਤੇ ਅਤੀਕ ਅਹਿਮਦ ਦੇ ਪੋਸਟਰ ਲੱਗ ਗਏ ਸਨ, ਇਨਾਮੀ ਬਣਾ ਦਿੱਤਾ ਗਿਆ ਸੀਗਾ ਉਸ ਨੂੰ ਫੜਨ ਲਈ, ਮੈਂਬਰ ਪਾਰਲੀਮੈਂਟ।
ਹੂੰ ਜੀ। ਹੂੰ
ਇਸ ਤਰ੍ਹਾਂ ਦੇ ਮਤਲਬ ਕਿ ਰੌਚਕ ਕਿੱਸੇ ਨੇ ਇੰਡੀਆ ਦੀ ਪੋਲਿਟੀ ਦੇ ਵਿੱਚ।
ਹੂੰ
ਤਾਂ ਖੈਰ ਦੇਖੋ, ਇੰਜੀਨੀਅਰ ਰਾਸ਼ਿਦ ਕਸ਼ਮੀਰ ਤੋਂ ਜਿੱਤਿਆ, ਜਿਸ ਬਾਰੇ ਬਹੁਤ ਚਰਚਾਵਾਂ ਨੇ ਕਿ ਦਰਅਸਲ ਇਹਨਾਂ ਦਾ ਧੜਾ ਜਿਹੜਾ ਹੈ ਉਹ ਅਲਟੀਮੇਟਲੀ ਭਾਜਪਾ ਨੂੰ ਉੱਥੇ ਸਪੋਰਟ ਕਰਦਾ ਹੈ, ਮਤਲਬ ਕਿ ਜੋ ਉਹਨਾਂ ਦੀ ਵੋਟ ਵਿਰੋਧੀ ਧਿਰ ਨੂੰ ਜਾਣੀ ਹੁੰਦੀ ਹੈ ਉਹ ਉਹ ਉਧਰ ਲਿਜਾਣ ਦੀ ਥਾਂ ਤੇ ਮਤਲਬ ਕਿ ਆਪ ਦੀ ਸਾਈਡ ਉਹ ਖਰਾਬ ਕਰ ਦਿੰਦੇ ਆ, ਵਗੈਰਾ ਵਗੈਰਾ ਥਿਊਰੀਆਂ ਨੇ, ਜਿਵੇਂ ਓਵੈਸੀ ਬਾਰੇ ਥਿਊਰੀਆਂ ਦਿੱਤੀਆਂ ਜਾਂਦੀਆਂ ਨੇ।
ਹੂੰ ਜੀ।
ਤਾਂ ਬਹਰਹਾਲ ਉਹ ਜੇਲ੍ਹ ਦੇ ਵਿੱਚ ਆ, ਬੜਾ ਤਗੜਾ ਉਹਦੇ ਤੇ ਮੁਕੱਦਮਾ ਹੈ ਐਨ ਆਈ ਏ ਦਾ,
ਹੂੰ ਜੀ।
ਯੂ ਏ ਪੀ ਏ ਸ਼ਾਇਦ ਲੱਗੀ ਹੋਈ ਹੈ। ਉਹਨੂੰ ਦੂਜੀ ਵਾਰੀ ਸ਼ਾਇਦ ਪਰਮਿਸ਼ਨ ਮਿਲੀ ਹੈ ਪਾਰਲੀਮੈਂਟ ਚ ਆਉਣ ਦੀ, ਪਰ ਇਸ ਵਾਰੀ ਸ਼ਰਤ ਉਹਦੇ ਤੇ ਇਹ ਸੀ ਕਿ ਡੇਢ ਲੱਖ ਰੁਪਈਆ ਪਹਿਲਾਂ ਜਮ੍ਹਾਂ ਕਰਵਾ।
ਹਾਂਜੀ। ਹੂੰ
ਡੇਢ ਲੱਖ ਰੁਪਈਆ ਜਿਹੜਾ ਉਹ ਗਾਰਡ ਦਾ, ਗਾਰਡ ਮਤਲਬ ਕਿ ਜਿਹੜੀ ਸਿਕਿਉਰਿਟੀ ਨਾਲ ਜਾਊਗੀ ਉਹਦਾ ਡੇਢ ਲੱਖ ਖਰਚਾ ਹੈ।
ਹੂੰ ਜੀ।
ਤਾਂ ਉਹ ਕਹਿ ਰਿਹਾ ਕਿ ਸਰ ਡੇਢ ਲੱਖ ਦੇ ਕੇ ਆਇਆ, ਉਹ ਮੈਨੂੰ ਬੋਲ ਤੇ ਲੈਣ ਦਿਓ।
ਹੂੰ ਹੂੰ ਹੂੰ
ਮੈਨੂੰ ਬੋਲ ਤੇ ਲੈਣ ਦਿਓ।
ਜੀ।
ਤਾਂ ਗੱਲ ਇਹ ਆ ਕਿ ਸਾਹਿਬ ਡੇਢ ਲੱਖ ਇਹ ਜਿਹੜਾ ਦਿੱਤਾ ਹੈ EngineerRashid ਨੇ, ਮੇਰਾ ਮੰਨਣਾ ਹੈ ਕਿ ਯਾਰ ਵੀ ਫਿਰ ਜੇ ਇਦਾਂ ਤੇ ਅੰਮ੍ਰਿਤਪਾਲ ਸਿੰਘ ਤੋਂ ਵੀ ਭਰਵਾ ਲਓ,
ਹੂੰ।
ਕਿ ਜਾਂ ਅੰਮ੍ਰਿਤਪਾਲ ਸਿੰਘ ਨਹੀਂ ਆਉਣਾ ਚਾਹੁੰਦਾ, ਜੇ ਆਉਣਾ ਚਾਹੁੰਦਾ ਤੇ ਭਰਵਾ ਲਓ, ਸਿਕਿਉਰਿਟੀ ਦਾ ਖਰਚਾ ਕੀ ਉਹ ਭਰਨ ਨੂੰ ਤਿਆਰ ਨੇ, ਉਹਨੂੰ ਵੀ ਬੁਲਾ ਲਓ ਫਿਰ, ਉਹ ਵੀ ਤੇ ਜੇਲ੍ਹ ਦੇ ਵਿੱਚ ਹੀ ਆ।
ਜੀ, ਆਓ ਬੋਲਣ ਦਾ ਮੌਕਾ ਦਿਓ। ਹੂੰ। ਜੀ।
ਪਰ ਗੱਲ ਇਹ ਆ ਕਿ ਸਰ ਮੇਰੇ ਖਿਆਲ ਦੇ ਨਾਲ ਜਿਹੜਾ ਮੈਂਬਰ ਪਾਰਲੀਮੈਂਟ ਚੁਣਿਆ ਗਿਆ, ਫਰਜ਼ ਕਰੋ ਜੇਲ੍ਹ ਤੋਂ ਬਾਹਰ ਹੋਵੇ ਤੇ ਕਿੰਨੇ ਲੱਖ ਸਿਕਿਉਰਿਟੀ ਤੇ ਉਹਦਾ ਮਹੀਨੇ ਦਾ ਖਰਚ ਕਰੋਗੇ ਤੁਸੀਂ, ਜਾਂ ਛੇ ਮਹੀਨਿਆਂ ਦਾ ਖਰਚ ਕਰੋਗੇ?
ਹੂੰ। ਜੀ।
ਤੇ ਜੇ ਸਾਲ ਚ ਉਹਨੇ ਆਉਣਾ ਤੇ ਉਹਦੇ ਤੋਂ ਤੁਸੀਂ ਡੇਢ ਲੱਖ ਕਾਹਤੋਂ ਭਰਾ ਰਹੇ ਹੋ?
ਡੇਢ ਲੱਖ ਲੈ ਰਹੇ ਹੋ, ਬਿਲਕੁਲ ਬਿਲਕੁਲ।
ਇਹਦਾ ਮਤਲਬ ਹੈ ਕਿ ਸ਼ਾਇਦ ਤੁਸੀਂ ਰਸਤਾ ਰੋਕ ਰਹੇ ਹੋ ਕਿ ਐਦਾਂ ਇਹ ਭਰ ਕੇ ਨਾ ਆ ਜਾਣ, ਕਿਉਂਕਿ ਹਰੇਕ ਦਿਨ ਦਾ ਡੇਢ ਲੱਖ ਰੁਪਈਆ ਕੌਣ ਭਰੂਗਾ ਸਰ?
ਹੂੰ। ਹੂੰ।
ਜੇਲ੍ਹ 'ਚ ਬੰਦਾ ਬੈਠਾ ਕੀ ਉੱਥੇ ਜੇਲ੍ਹ 'ਚ ਬੈਠਾ ਬੰਦਾ ਨੋਟਾਂ ਦੀ ਮਸ਼ੀਨ ਲਾਈ ਬੈਠਾ
ਬਿਲਕੁਲ ਜੀ, ਬਿਲਕੁਲ। ਹੂੰ, ਉਹਨੇ ਵੀ ਕਿਹਾ ਵੀ ਮੈਂ ਡੇਢ ਲੱਖ ਕਿੱਥੋਂ ਲੈ ਕੇ ਆਇਆ ਕਰੂੰ ਰੋਜ਼।
ਸਰ? ਉੱਥੇ ਪਾਈਆ ਪਾਈਆ ਗੰਡਿਆਂ ਨੂੰ ਤਰਸੀ ਦਾ ਕਿਹੜੀਆਂ ਗੱਲਾਂ ਕਰਦੇ ਜੇ ਤੁਸੀਂ?
ਹੂੰ, ਬਿਲਕੁਲ ਜੀ, ਬਿਲਕੁਲ।
ਉੱਥੇ ਕੋਈ ਏਟੀਐਮ ਲੱਗਾ ਹੈ ਜੀ?
ਹੂੰ।
ਇੱਥੇ ਤੇ ਤੁਹਾਨੂੰ ਪਤਾ ਸਕੇ ਸੰਬੰਧੀ ਵੀ ਇੱਕ ਅੱਧੀ ਮੁਲਾਕਾਤ ਪਾ ਕੇ ਮੁੜ ਕੇ ਕਹਿ ਦਿੰਦੇ ਆ ਕੰਮ ਬੜਾ ਜੀ, ਬਾਰ-ਬਾਰ ਆਇਆ ਨਹੀਂ ਜਾਂਦਾ ਪੁੱਤ, ਹੁਣੇ ਲੈ ਲੈ ਚਾਰ ਛਿੱਲੜ ਲੈ ਲਾ ਵੀ ਬਸ ਸਾਲ ਦਾ ਸਾਲ ਦਾ ਕਈ ਅਬ ਨਵੇੜ ਆਉਂਦੇ ਆ ਕਿ ਹੁਣ ਪੁੱਤ ਆਇਆ ਨਹੀਂ ਜਾਣਾ ਛੇਤੀ, ਆ ਫੜ ਲਾ ਪੰਜ ਸੱਤ ਸੌ।
ਨਹੀਂ, ਇਹ ਸੱਚ ਹੈ, ਸੱਚ ਹੈ। ਹੂੰ। ਹੂੰ।
ਤਾਂ ਗੱਲ ਇਹ ਆ ਕਿ ਬੜਾ ਕੌੜਾ ਸੱਚ ਆ ਕਿ ਸਰ, ਤੇ ਗੱਲ ਇਹ ਆ ਕਿ ਇਸ ਕੌੜੇ ਸੱਚ ਨੂੰ ਖਾ ਖਾ ਕੇ ਅਸੀਂ ਤੇ ਬਦਹਜ਼ਮੀ ਕਰਵਾਈ ਬੈਠੇ ਆ।
ਇਹ ਸੱਚ ਹੈ, ਕੌੜਾ ਸੱਚ ਹੈ ਜੀ।
ਤਾਂ ਗੱਲ ਇਹ ਆ ਕਿ ਸਰ ਵੀ ਜਿਸ ਤਰ੍ਹਾਂ ਦਾ ਮਾਹੌਲ ਆ, ਮੈਨੂੰ ਲੱਗਦਾ ਕਿ ਮੈਂਬਰ ਪਾਰਲੀਮੈਂਟ ਤੇ ਤੁਸੀਂ ਬਾਹਰ ਵੀ ਤੇ ਖਰਚ ਕਰਦੇ ਹੋ ਯਾਰ ਜਿੰਨਾ ਬਣਦਾ, ਜੇ ਤੁਸੀਂ ਉਹਨਾਂ ਨੂੰ ਇਜਾਜ਼ਤ ਦੇਣੀ ਆ ਤਾਂ ਫਿਰ ਉਹ ਸਰਕਾਰ ਇੱਕ ਦਿਨ ਦਾ ਪ੍ਰਬੰਧ ਵੀ ਕਰ ਲਵੇ, ਕਿੱਡੀ ਕੁ ਗੱਲ ਆ।
ਹੂੰ। ਹੂੰ। ਬਿਲਕੁਲ। ਹੂੰ। ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ। ਜਗਪਾਲ ਜੀ, ਬਹੁਤ ਬਹੁਤ ਸ਼ੁਕਰੀਆ। ਮਿੱਤਰ ਕਹਿ ਰਹੇ ਨੇ ਕਿ ਜੇ ਰਾਸ਼ਿਦ ਨੂੰ ਕਹਿੰਦੇ ਮੌਕਾ ਮਿਲ ਸਕਦਾ ਆਉਣ ਦਾ ਤੇ ਫਿਰ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ?
ਮੈਂ ਤੇ ਆਪ ਦੇਖੋ ਬਿਲਕੁਲ ਦੋਵਾਂ ਦਾ ਮਾਮਲਾ, ਦੋਨੇ ਮੈਂਬਰ ਪਾਰਲੀਮੈਂਟ ਆ, ਦੋਨੇ ਘੱਟ ਗਿਣਤੀਆਂ ਨੂੰ ਬਿਲੋਂਗ ਕਰਦੇ ਨੇ, ਠੀਕ ਹੈ ਜੀ, ਜਾਣ ਜੋ ਬੋਲਦੇ ਆ ਸੋ ਠੀਕ ਹੈ, ਉਹ ਸੁਣੋ।
ਹੂੰ। ਜੀ। ਹੂੰ।
ਪਰ ਆ ਜਿਹੜਾ ਸਿਕਿਉਰਿਟੀ ਵਾਲਾ ਡੇਢ ਲੱਖ ਰੁਪਏ ਪਰ ਡੇ ਦਾ ਮੈਨੂੰ ਲੱਗਦਾ ਠੀਕ ਆ, ਪਰ ਗੱਲ ਇਹ ਆ ਕਿ ਜਿਹੜੇ ਬੰਦੇ ਹੁਣ ਤੁਹਾਡੇ ਤੋਂ ਸਿਕਿਉਰਿਟੀ ਉੱਦਾਂ ਹੀ ਲਈ ਫਿਰਦੇ ਆ, ਆ ਸਾਧਾਂ ਨੂੰ ਤੁਸੀਂ ਸਿਕਿਉਰਿਟੀ ਦਿੱਤੀ ਹੋਈ ਆ, ਕੁਝ ਸਾਧਾਂ ਨੂੰ, ਕੁਝ ਹੋਰ ਜਿਹੜੇ ਇਸ ਤਰ੍ਹਾਂ ਦੇ ਇੱਧਰ ਦੇ ਚੜੀਤੇ ਬੰਦੇ ਆ ਕਿ ਬਾਈ ਉਹਨਾਂ ਤੋਂ ਕੀ ਲੈਂਦੇ ਜੇ ਤੁਸੀਂ?
ਹੂੰ ਹੂੰ। ਹਾਂ, ਦਿੱਤੀ ਹੋਈ ਹੈ ਜੀ। ਹੂੰ।
ਗੱਲ ਇਹ ਕਿ ਮੈਂਬਰ ਪਾਰਲੀਮੈਂਟ ਦੇ ਕਿੰਨੇ ਖਰਚੇ ਆ ਜੇ ਉਹ ਬਾਹਰ ਰਹਿੰਦਾ, ਜੋ ਟੈਕਸ ਪੇਅਰਸ ਦੇ ਪੈਸੇ ਨਾਲ ਤੁਸੀਂ ਪੇ ਕਰਦੇ ਹੋ, ਤਾਂ ਜੇ ਮੰਨ ਲਓ ਉਹਨੂੰ ਤੁਸੀਂ ਇਜਾਜ਼ਤ ਦੇ ਰਹੇ ਹੋ, ਜੇਲ੍ਹ 'ਚ ਬੈਠਾ ਬੰਦਾ ਪੈਸੇ ਉਹ ਮਨੀ ਮੇਕਿੰਗ ਕਿੱਥੋਂ ਕਰੂਗਾ ਜੀ?
ਜੀ ਬਿਲਕੁਲ, ਉਹਦੇ ਕੋਲ ਤੇ ਕੋਈ ਸਾਧਨ ਵੀ ਨਹੀਂ ਹੈ, ਬਿਲਕੁਲ।
ਬੜੀ ਮੈਨੂੰ ਮਤਲਬ ਕਿ ਮਾਫ ਕਰਨਾ, ਮੈਂ ਕੋਈ ਕਿੰਤੂ ਨਹੀਂ ਕਰ ਰਿਹਾ ਕਿਸੇ ਕੋਰਟ ਜਾਂ ਜੱਜ ਤੇ, ਮੇਰਾ ਆਪਣਾ ਮਤਲਬ ਕਿ ਓਪੀਨੀਅਨ ਹੈ ਕਿ ਜਿਹੜਾ ਬੰਦਾ ਬੈਠਾ ਹੀ ਜੱਜ 'ਚ ਜੇਲ੍ਹ 'ਚ ਹੈ ਆਲਰੇਡੀ ਸਰ, ਉਹ ਪੈਸਾ ਕਿੱਥੋਂ ਲਿਆਊਗਾ?
ਹੂੰ। ਹੂੰ। ਜੀ, ਜੇਲ੍ਹ 'ਚ ਹੈ, ਬਿਲਕੁਲ।
ਜੇ ਮੰਨ ਲਓ ਉਹਦਾ ਕੋਈ ਘਰ ਪਰਿਵਾਰ ਚੋਂ ਹੈ ਨਹੀਂ ਕੋਈ, ਤਾਂ ਉਹ ਡੇਢ ਲੱਖ ਰੁਪਇਆ ਕਿੱਥੋਂ ਦੇਵੇ?
ਹੂੰ। ਜੀ। ਬਾਕੀ ਜੇ ਚੁਣਿਆ ਹੋਇਆ ਨੁਮਾਇੰਦਾ ਤੇ ਉਹਦਾ ਹੱਕ ਵੀ ਹੈ ਆਉਣ ਦਾ ਤੇ ਬੋਲਣ ਦਾ ਹੱਕ ਵੀ ਹੈ।
ਜੀ ਜੀ ਬਿਲਕੁਲ ਬਿਲਕੁਲ, ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ। ਹਾਂ, ਕਿਉਂਕਿ ਜਿਹੜੀ ਸਦਨ ਹੁੰਦੀ ਹੈ ਨਾ ਸਰ, ਸਦਨ ਦੀ ਮਰਿਆਦਾ ਹੁੰਦੀ ਆ, ਉੱਥੇ ਤੁਸੀਂ ਊਟ ਪਟਾਂਗ ਨਹੀਂ ਬੋਲ ਸਕਦੇ।
ਕਰਮਜੀਤ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸਵਾਗਤ ਜੀ।
ਮਤਲਬ ਕਿ ਪਹਿਲੀ ਗੱਲ ਉਹ ਰਿਕਾਰਡ 'ਚ ਨਹੀਂ ਲੈਂਦੇ, ਜਾਂ ਜੇ ਤੁਸੀਂ ਕੁਝ ਉਹ ਹੱਦ ਨੂੰ ਪਾਰ ਕਰੋਗੇ ਤਾਂ ਫਿਰ ਬਹੁਤ ਸਖਤ ਕਾਰਵਾਈ ਤੁਹਾਡੇ ਤੇ ਲਾਗੂ ਹੁੰਦੀ ਹੈ।
ਹੂੰ। ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਬਹੁਤ ਬਹੁਤ ਸਵਾਗਤ। ਤੇ ਗੱਲਾਂ ਤੁਹਾਡੇ ਨਾਲ ਕਰਦੇ ਹਾਂ। ਹੋਰ ਬਹੁਤ ਸਾਰੀਆਂ ਮਿੱਤਰ ਕਰ ਰਹੇ ਸੀ ਗੱਲ ਕਰਨਲ ਬਾਠ ਦੀ, ਤੇ ਕਾਹਲੋਂ ਸਾਹਿਬ ਹੁਣ ਤੁਹਾਡਾ ਦੂਜਾ ਮੈਸੇਜ ਆ ਗਿਆ ਗਿੱਲ ਮਾਣੂਕੇ ਵਾਲੀ ਗੱਲ, ਇਹ ਵੀ ਹੁਣ ਆਪਾਂ ਕਰਾਂਗੇ ਜ਼ਰੂਰ।
ਇਹ ਵੀ ਕਾਹਲੋਂ ਸਾਹਿਬ ਵੀ ਇੱਕ ਥਾਂ ਤੇ ਖੜਦੇ ਨਹੀਂ ਹੈ, ਮਾਰ ਛੜੱਪਾ ਪਿੜ ਵਿੱਚ ਆ ਜਾ।
ਪਹਿਲਾਂ ਆਪਾਂ ਕਰਨ ਹਾਂਜੀ, ਪਹਿਲਾਂ ਚਲੋ ਆਪਾਂ ਕਰੀਏ ਕਰਨਲ ਬਾਠ ਵਾਲੀ ਗੱਲ। ਮਿੰਟੂ ਜੀ ਕਹਿੰਦੇ ਵੱਡੀ ਕਾਰਵਾਈ ਹੋਈ ਹੈ, ਵਿਭਾਗੀ ਕਾਰਵਾਈ, ਜਿਹੜੀ ਗੱਲ ਦਾ ਡਰ ਸੀ ਲਗਭਗ ਉਹੀ ਹੋ ਗਈ। ਬਹੁਤ ਬਚਣ ਦੀ ਕੋਸ਼ਿਸ਼ ਕੀਤੀ ਗਈ ਸੀ ਪਰ ਨਹੀਂ। ਚਾਰ ਇੰਸਪੈਕਟਰ, ਦੋ ਮੁਲਾਜ਼ਮ ਤੇ ਮੁਅੱਤਲੀ ਵੀ ਜਾਰੀ ਰਹੂਗੀ। ਕੋਈ ਅੱਗੇ ਜਿਹੜੇ ਕੋਈ ਲਾਭ ਮਿਲਣੇ ਹੁੰਦੇ ਡਿਪਾਰਟਮੈਂਟ ਦੇ ਉਹ ਵੀ ਨਹੀਂ ਮਿਲਣੇ। ਪਰ ਕਿਵੇਂ ਦੇਖ ਰਹੇ ਹੋ ਇਸ ਮਾਮਲੇ ਨੂੰ? ਅਜੇ ਹੋਰ ਖੁੱਲੂਗਾ ਜਾਂ ਫਿਰ ਇੱਥੇ ਜੇ ਰੁਕ ਜੂਗਾ, ਪਰਿਵਾਰ ਇਸੇ ਨਾਲ ਸੰਤੁਸ਼ਟ ਹੋ ਜੂਗਾ, ਜਾਂ ਫਿਰ ਇਹਦੇ ਨਾਲ ਜੁੜੇ ਦੂਜੇ ਕੇਸ ਆ ਜਿਹੜੇ ਜਿਹੜੇ ਚੱਲ ਪਏ ਆ ਥੋੜ੍ਹੇ ਥੋੜ੍ਹੇ, ਹੋਰ ਰੁੜਨਗੇ ਹਜੇ?
ਨਹੀਂ, ਦੇਖੋ, ਕਰਨਲ ਬਾਠ ਦਾ ਜਿਹੜਾ ਮਾਮਲਾ ਹੈ ਉਹਦੇ ਵਿੱਚ ਹੁਣ ਪੰਜਾਬ ਪੁਲਿਸ ਜਿਹੜੀ ਹੈ ਨਾ ਉਹ ਬਚਾਅ ਕਰ ਰਹੀ ਹੈ। ਮੈਂ ਤੁਹਾਨੂੰ ਅੱਗੇ ਦੱਸਿਆ ਸੀ ਸਰ, ਇਹ ਜਿਹੜੇ ਇੰਸਪੈਕਟਰ ਸੀਗੇ, ਦੋ ਕਿ ਤਿੰਨ ਹੈ ਸ਼ਾਇਦ, ਇਹਨਾਂ ਬਾਰੇ ਜਿੰਨੀ ਕੋਈ ਮੇਰੇ ਕੋਲ ਜਾਣਕਾਰੀ ਆ, ਹੋ ਸਕਦਾ ਸੀਮਤ ਹੋਵੇ, ਕਿ ਇਹ ਬਿਲਕੁਲ ਮੈਂਟਲੀ ਪ੍ਰਪੇਅਰ ਸੀ ਕਿ ਅੰਦਰ ਜਾ ਸਕਦੇ ਹਾਂ ਅਸੀਂ।
ਹੂੰ ਜੀ।
ਉਹ ਸਾਰੀਆਂ ਤਿਆਰੀਆਂ ਸੀ, ਸਭ ਕੁਝ, ਕਿਉਂਕਿ ਦੇਖੋ ਨਾਨਕ ਸਿੰਘ ਐਸਐਸਪੀ ਰਹਿੰਦੇ ਆ, ਉਹ ਜਿਹੜੀ ਸੁਣਵਾਈ ਹੋਈ ਪਹਿਲੀਆਂ 'ਚ, ਤੁਸੀਂ ਉਸ ਸੁਣਵਾਈ ਨੂੰ ਕੱਢ ਲਓ, ਸਭ ਪਤਾ ਲੱਗਦਾ ਕਿ ਕੋਰਟ ਕਿੰਨਾ ਉੱਥੇ ਸਖਤ ਰੁਖ ਲੈ ਕੇ ਚੱਲ ਰਹੀ ਸੀ।
ਹੂੰ ਜੀ।
ਉਹ ਬਾਅਦ ਦੇ ਵਿੱਚ ਮੇਰੇ ਖਿਆਲ ਦੇ ਨਾਲ ਬੈਂਚ ਵੀ ਬਦਲ ਗਈ ਜਾਂ ਪਤਾ ਨਹੀਂ ਕਿਉਂ ਕੁਝ ਥੋੜਾ ਨਰਮਾਈ ਵਾਲਾ ਮਾਮਲਾ ਵੇਖਿਆ ਗਿਆ।
ਹੂੰ
ਤਾਂ ਪਹਿਲਾਂ ਤਾਂ ਇਦਾਂ ਲੱਗਦਾ ਸੀਗਾ ਕਿ ਐਸਐਸਪੀ ਜਿਹੜੇ ਤਤਕਾਲੀ ਨਾਨਕ ਸਿੰਘ ਆ, ਉਹ ਬਹੁਤ ਕਸੂਤੇ ਫਸ ਜਾਣਗੇ ਇਸ ਮਾਮਲੇ ਦੇ ਵਿੱਚ।
ਹੂੰ ਹੂੰ
ਚਲੋ ਫਿਰ ਜਾਂਚ ਪੜਤਾਲ ਵਾਇਆ ਚੰਡੀਗੜ੍ਹ ਪੁਲਿਸ ਹੁੰਦੀ ਹੋਈ ਸੀਬੀਆਈ ਤੱਕ ਪਹੁੰਚ ਗਈ।
ਜੀ।
ਹੁਣ ਜਿਹੜੀ ਇਹ ਪੰਜਾਬ ਪੁਲਿਸ ਆ, ਪੰਜਾਬ ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਆ, ਹੁਣ ਉਹ ਆਪਣਾ ਆਪ ਵਿਚਾਰੇ, ਮੈਂ ਤੁਹਾਨੂੰ ਆਹੀ ਗੱਲ ਕਹਿ ਰਿਹਾ ਸੀਗਾ ਨਿਚੋੜ ਦੇ ਰੂਪ ਦੇ ਵਿੱਚ ਕਿ ਕੁਝ ਆਲਾ ਅਧਿਕਾਰੀ ਜਿਹੜੇ ਆ।
ਹੂੰ ਜੀ।